ਅੰਮ੍ਰਿਤਸਰ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਭੰਡਾਰੀ ਪੁਲ ਦੇ ਨੇੜੇ ਅੰਮ੍ਰਿਤਸਰ ਤੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਸ਼ਹਿਰੀ ਸ਼੍ਰੀ ਮਨੀਸ਼ ਅਗਰਵਾਲ ਵੱਲੋਂ ਨਵ ਨਿਯੁਕਤ chairman improvement trust Amritsar Karamjit Singh Rintu, mayor Jatinder Singh Moti Bhatia, senior deputy mayor Priyanka Sharma ji, deputy mayor Anita Kumari ਦਾ ਸਨਮਾਨ ਅੰਮ੍ਰਿਤਸਰ ਸ਼ਹਿਰੀ ਦਫ਼ਤਰ ਵਿਖੇ ਕੀਤਾ ਗਿਆ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਕਹਿਣਾ ਚਾਹੋਗੇ?
ਅੱਜ ਅਸੀਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਹੈੱਡਕੁਆਟਰ ਵਿਖੇ ਪ੍ਰਧਾਨ ਸਾਡੇ ਮਨੀਸ਼ ਅਗਰਵਾਲ ਜੀ ਔਰ ਸਾਡੇ ਲੋਕ ਸਭਾ ਇੰਚਾਰਜ ਸਰਦਾਰ ਇਕਬਾਲ ਸਿੰਘ ਭੁੱਲਰ ਜੀ, ਸਮੂਹ ਵਲੰਟੀਅਰ ਸਾਹਿਬਾਨ, ਅੱਜ ਸਾਨੂੰ ਬਤੌਰ ਮੇਅਰ ਚੁਣੇ ਜਾਣ ਤੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਨਵ ਨਿਯੁਕਤ ਚੇਅਰਮੈਨ ਬਣਨ ਤੇ ਰਿੰਟੂ ਜੀ, ਸਾਡੀ ਸੀਨੀਅਰ ਡਿਪਟੀ ਮੇਅਰ ਭੈਣ ਪ੍ਰਿਯੰਕਾ ਜੀ, ਡਿਪਟੀ ਮੇਅਰ ਅਨੀਤਾ ਰਾਣੀ ਜੀ, ਸਾਡੇ ਕੌਂਸਲਰ ਸਾਹਿਬਾਨ ਸਾਥੀ ਅਤੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਟਰਸਟੀ ਸਾਹਿਬਾਨ ਨੇ, ਅੱਜ ਸਾਡੇ ਵਲੰਟੀਅਰ ਸਾਹਿਬਾਨਾਂ ਦੀ ਮੀਟਿੰਗ ਦੇ ਨਾਲ ਰੂਬਰੂ ਹੋਣ ਦਾ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਇੱਕ ਦੂਜੇ ਦੇ ਨਾਲ ਜਿਹੜਾ ਤਾਲਮੇਲ ਬਣਾਉਣ ਲਈ ਸਰਕਾਰ, ਵਲੰਟੀਅਰ, ਕਾਰਪੋਰੇਸ਼ਨ ਔਰ ਇੰਪਰੂਵਮੈਂਟ ਟਰਸਟ ਦਾ ਬਣਾਉਣ ਲਈ, ਤਾਂ ਕਿ ਇਲਾਕਿਆਂ ਦੇ ਵਿੱਚ ਸਾਡੇ ਵਲੰਟੀਅਰ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ ਸਾਰੇ ਜਾ ਕੇ ਕੰਮ ਲੋਕਾਂ ਦਾ ਕਰਵਾ ਸਕਣ ਔਰ ਲੋਕਾਂ ਤੱਕ ਅਪਰੋਚ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਸਰਕਾਰ ਦੇ ਧਿਆਨ 'ਚ ਲਿਆ ਸਕਣ, ਜਿਹਦਾ ਕਿ ਸਮਾਧਾਨ ਕਰ ਸਕੀਏ। ਸੋ ਅੱਜ ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਅੱਜ ਇੱਥੇ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਇੱਕ ਦੂਜੇ ਦੇ ਨਾਲ ਤਾਲਮੇਲ ਬਿਠਾ ਕੇ ਯਕੀਨ ਦਿਵਾਇਆ ਗਿਆ ਕਿ ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਵਿਕਾਸ ਦੀ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਪੂਰਨ ਤੌਰ ਤੇ ਵਿਕਾਸ ਹੋਏਗਾ ਔਰ ਲੋਕਾਂ ਦੀਆਂ ਜਿਹੜੀਆਂ ਵੀ ਮੁੱਢਲੀਆਂ ਜ਼ਰੂਰਤਾਂ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਜਿਹੜੀਆਂ ਮੁਸ਼ਕਲਾਤਾਂ ਸ਼ਹਿਰ 'ਚ ਆ ਰਹੀਆਂ ਨੇ, ਉਹਨਾਂ ਦਾ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾਏਗਾ। ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੀ ਸਾਰੀ ਜ਼ਿਲ੍ਹਾ ਟੀਮ ਦਾ, ਲੋਕ ਸਭਾ ਟੀਮ ਦਾ, ਸਾਡੇ ਪ੍ਰਧਾਨ ਮਨੀਸ਼ ਅਗਰਵਾਲ ਜੀ ਦਾ, ਲੋਕ ਸਭਾ ਇੰਚਾਰਜ ਇਕਬਾਲ ਸਿੰਘ ਭੁੱਲਰ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ, ਕਿ ਜਿਨ੍ਹਾਂ ਨੇ ਅੱਜ ਇੱਥੇ ਮੈਨੂੰ, ਸਾਡੇ ਮੇਅਰ ਸਾਹਿਬ ਨੂੰ, ਸੀਨੀਅਰ ਡਿਪਟੀ ਮੇਅਰ ਸਾਹਿਬਾਂ ਨੂੰ ਔਰ ਸਾਡੀ ਡਿਪਟੀ ਮੇਅਰ ਸਾਹਿਬਾਂ ਨੂੰ ਔਰ ਸਾਡੇ ਟਰੱਸਟੀ ਮੁਖਵਿੰਦਰ ਸਿੰਘ ਵਿਰਦੀ ਜੀ ਨੂੰ, ਮਨਦੀਪ ਸਿੰਘ ਮੋਗਾ ਜੀ ਨੂੰ, ਅੱਜ ਇੱਥੇ ਜਿਹੜੇ ਅਸੀਂ ਸਾਰੇ ਨਵ ਨਿਯੁਕਤ ਹੋਏ ਆ, ਸਾਨੂੰ ਇਹਨਾਂ ਨੇ ਵਧਾਈ ਵੀ ਦਿੱਤੀ ਆ। ਔਰ ਅੱਜ ਜਿਹੜਾ ਸਾਡਾ ਇੱਕ ਮੰਦਰ, ਸਾਡਾ ਇੱਕ ਗੁਰਦੁਆਰਾ, ਸਾਡਾ ਮੱਕਾ, ਆਮ ਆਦਮੀ ਪਾਰਟੀ ਦਾ ਆਫਿਸ ਹੈ, ਅੱਜ ਉੱਥੇ ਬੁਲਾ ਕੇ ਸਾਰੀ ਟੀਮ ਵੱਲੋਂ, ਸਾਰੇ ਸ਼ਹਿਰ ਦੇ ਵਲੰਟੀਅਰਾਂ ਵੱਲੋਂ ਬਹੁਤ ਮਾਨ ਸਨਮਾਨ ਦਿੱਤਾ ਗਿਆ। ਉਹਦਾ ਮੈਂ ਰਿਣੀ ਹਾਂ ਤੇ ਆਪਣੀ ਤਰਫੋਂ ਇਹ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਛੋਟੇ ਵਲੰਟੀਅਰ ਤੋਂ ਲੈ ਕੇ ਵੱਡੇ ਲੀਡਰ ਤੱਕ ਕੋਈ ਵੀ ਜਿਹੜਾ ਇਹਨਾਂ ਮਹਿਕਮਿਆਂ ਦੇ ਵਿੱਚ, ਕਾਰਪੋਰੇਸ਼ਨ, ਟਰਸਟ ਦੇ ਵਿੱਚ ਪੂਰਾ ਮਾਨ ਸਨਮਾਨ ਬਹਾਲ ਕਰਾਂਗੇ ਔਰ ਜਿੰਨੇ ਵੀ ਇਹ ਲੋਕ ਸੇਵਾ ਦੇ ਕੰਮ ਉੱਥੇ ਲੈ ਕੇ ਆਉਣਗੇ, ਪਹਿਲ ਦੇ ਆਧਾਰ ਤੇ ਕਰਾਂਗੇ ਔਰ ਕਿਸੇ ਸ਼ਹਿਰੀ ਨੂੰ ਖੱਜਲ ਖੁਆਰੀ ਨਹੀਂ ਹੋਣ ਦੇਵਾਂਗੇ। ਮੈਂ ਆਪਣੇ ਤਰਫੋਂ ਇੱਥੇ ਇੱਕ ਵਾਰ ਤੁਹਾਨੂੰ ਵਾਅਦਾ ਦੇ ਕੇ ਚੱਲਿਆ ਔਰ ਮੈਂ ਤੁਹਾਡੇ ਸਾਰੇ ਆਏ ਸਾਥੀਆਂ ਦਾ ਤੁਹਾਡੇ ਮਾਧਿਅਮ ਨਾਲ ਇੱਕ ਵਾਰੀ ਫੇਰ ਲੱਖ ਲੱਖ ਧੰਨਵਾਦ।
ਸਰ, ਸਭ ਤੋਂ ਪਹਿਲਾਂ ਸਾਡੇ ਮਾਨਯੋਗ ਪ੍ਰਧਾਨ ਮਨੀਸ਼ ਅਗਰਵਾਲ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਇੱਥੇ ਆਪਣੇ ਦਫ਼ਤਰ, ਮੁੱਖ ਦਫ਼ਤਰ ਬੁਲਾ ਕੇ ਸਾਰੀ ਸਮੁੱਚੀ ਟੀਮ ਨਾਲ ਮਿਲਾਇਆ ਤੇ ਮਾਨ ਸਤਿਕਾਰ ਦਿੱਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਉਹ 2027 ਦਾ ਜਿਹੜਾ ਭਾਜੀ ਗੱਲ ਕਰ ਰਹੇ ਕਿ ਰਿਪੀਟ ਹੋਏਗੀ, ਭਾਜੀ 101 ਰਿਪੀਟ ਹੋਏਗੀ, ਕਿਉਂਕਿ ਵੇਖੋ ਤੁਸੀਂ ਵੇਖਿਆ ਕਿ ਆਮ ਆਦਮੀ ਪਾਰਟੀ ਨੇ ਇੱਕ ਬੜਾ ਹੀ ਤਗੜਾ ਮੁੱਦਾ ਚੁੱਕਿਆ ਦਾ ਵਾ, ਨਸ਼ੇ ਵਾਲੇ ਜਿਹੜੇ ਵੀ ਤਸਕਰ ਆ, ਉਹਨਾਂ ਦੀ ਜਿਹੜੀਆਂ ਬਿਲਡਿੰਗਾਂ ਬਣੀਆਂ ਢਾਹ ਰਹੇ ਆ। ਠੀਕ ਹੈ ਜੀ, ਇਸ ਤੋਂ ਪਹਿਲਾਂ ਕਿਸੇ ਵੀ ਆਹ ਕੰਮ ਕਿਸੇ ਸਰਕਾਰ ਨੇ ਹੀ ਨਹੀਂ ਕੀਤਾ ਤੇ ਆ ਪਹਿਲ ਦੇ ਆਧਾਰ ਤੇ ਹੋ ਰਿਹਾ ਜੇ। ਤੇ ਆਹ ਚੀਜ਼ ਦਾ ਮੈਂ ਝੂਠ ਨਹੀਂ ਕਹਿੰਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੇ ਤੋਂ ਪਹਿਲਾਂ ਤੁਸੀਂ ਉੱਥੇ ਪਹੁੰਚੇ ਹੁੰਦੇ ਜੇ। ਤਾਂ ਕਰਕੇ ਜਿਸ ਤਰ੍ਹਾਂ ਇਹ ਕੰਮ ਹੋ ਰਿਹਾ, ਇਲਾਕੇ ਦਾ, ਸ਼ਹਿਰ ਦਾ ਜਿਹੜਾ ਵੀ ਡਿਵੈਲਪਮੈਂਟ ਦਾ ਕੰਮ ਆ, ਪਹਿਲ ਦੇ ਆਧਾਰ ਤੇ ਹੋਏਗਾ। ਮੇਰੇ ਵੱਡੇ ਭਰਾ ਮੋਤੀ ਭਾਟੀਆ ਜੀ, ਚੇਅਰਮੈਨ ਸਾਹਿਬ ਵੱਡੇ ਰਿੰਟੂ ਭਾਜੀ, ਮੈਡਮ ਪ੍ਰਿੰਕਾ ਜੀ, ਮੇਰੇ ਮਾਤਾ ਜੀ ਅਨੀਤਾ ਰਾਣੀ ਜੀ, ਅਸੀਂ ਸਾਰੇ ਹੀ ਭੈਣ ਭਰਾ ਆਮ ਆਦਮੀ ਪਾਰਟੀ ਟੀਮ ਦੇ ਵਰਕਰ ਸਾਰੇ ਹੀ ਇਲਾਕੇ ਦੇ ਸ਼ਹਿਰ ਵਾਸੀਆਂ ਦੀ ਸੇਵਾ 'ਚ ਹਾਜ਼ਰ ਆ, ਦਿਨ ਰਾਤ ਹੀ ਸੇਵਾ 'ਚ।